ਰੁਕੋ <laughs> ਰੁਕੋ <laughs> Hãy subscribe cho kênh Ghiền Mì Gõ Để không ਤੇ ਇਹਨਾਂ ਦੀ ਦਵਾਈ ਦਾ ਹੋ ਗਿਆ ਹਾਂਜੀ ਸਰ ਕੀ ਮੈਨੂੰ ਦਵਾਈ ਪਹਿਲਾਂ ਹੀ ਚੱਲ ਰਹੀ ਹੈ ਤੇ ਕੋਈ ਸੇਮ ਦੇਣੀ ਹੈ ਬੱਸ ਬੱਸ ਠੀਕ ਹੈ ਮਾਤਾ ਹਾਂਜੀ ਐਵੇਂ ਚਿੰਤਾ ਕਰੀ ਜਾ ਰਹੇ ਜਿੰਨੀ ਸੁਣੋ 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 ਜਿੰਨੀ ਦਵਾਈ ਚਾਹੀਦੀ ਆ ਤੁਹਾਡੀ ਜਾਈ ਦਵਾਈ ਹੋਵੇ ਲੱਖ ਦੀ ਤੇ ਭਾਵੇਂ ਹਜ਼ਾਰ ਦੀ ਤੁਸੀਂ ਦਵਾਈ ਮੁੱਲ ਨਹੀਂ ਲੈਣੀ ਅੱਜ ਤੋਂ ਠੀਕ ਹੈ ਆ ਗਈ ਜੀ ਦਵਾਈ ਚਲੋ ਹੁਣ ਤੁਸੀਂ ਦਿਓ ਬਾਕੀ ਨੂੰ ਵਿੱਚ ਨਹੀਂ ਲੈਣੇ ਸਾਡੇ ਗੱਤ ਬਣੀ ਨਹੀਂ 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 ਹੱਥ ਨਹੀਂ ਮਤ ਬਦਾਨ ਸਾਹਿਬ ਆ ਹਲਕਾ ਪੋਆ ਦੇ ਅੰਦਰ ਇਸਲੇ ਲੰਬੇ ਦੇਣਾ ਤੋਂ ਅਸੀਂ ਲਗਾਤਾਰ ਜਿਹੜਾ ਰਾਹਸਮਗਰੀ ਪਜਾਨ ਦਾ ਕੰਮ ਕਰ ਰਹੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਘਰ ਡੁੱਲ ਗਏ ਆ ਜਿਨ੍ਹਾਂ ਦਾ ਸਮਾਨ ਰੁੜ ਗਿਆ ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਪਰਭਾਈ ਦੇ ਲਈ ਜਿੱਥੇ ਸਰਕਾਰ ਆਪਣੇ ਲੋਕਾਂਾਸ ਕਰ ਰਹੀ ਹੈ ਆਪਣੇ ਬਰੂ ਲੱਗੀ ਹੋਈ ਆ ਮਾਨਜੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹੜਾ ਖੇਤ ਉਹਦੀ ਰੇਤ ਸুইসਰ ਟੰਗ ਦੇ ਨਾਲ ਅੱਜ ਅਸੀਂ ਇਸ ਮਹਾ ਸਫਾਈ અભિયાન ਦਾ ਆਰੰਭ ਕੀਤਾ ਸੋ ਅੱਜ 25 ਪਿੰਡਾਂ ਦੇ ਅੰਦਰ ਇਹਨਾਂ ਮਤਲਬ 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ અભિયાન ਜਿਹੜਾ ਕਰਨਾ ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ ਤੇ ਨਾਲ ਦੇ ਨਾਲ ਜਿੱਥੇ ਪਾਣੀ ਖੜਿਆ ਉੱਥੇ ਸਪਰੇਅ ਕੀਤੀ ਜਾ ਰਹੀ ਹੈ ਕੋਈ ਲਾਰਵਾ ਉਹਨੂੰ ਹਸ ਕੀਤਾ ਜਾ ਰਿਹਾ ਲਬਦਾ ਤੇ ਔਰ ਫੋਗਿੰਗ ਮਸ਼ੀਨਾਂ ਜੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜੜੀਆਂ ਉਹ ਕੰਮ ਕਰ ਰਹੀਆਂ ਨੇ ਲੱਗੀਆਂ ਹੋਈਆਂ ਨੇ ਸੋ ਅਸੀਂ ਚਾਹਦੇ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਮਾਰੀ ਹੈ ਉਹ ਨਾ ਫੈਲੇ ਹਨ ਤੋਂ ਬਾਅਦ ਉਹਦੇ ਲਈ ਜਿਹੜਾ ਹੈ ਅੱਜ ਖਾਸ ਕਰਕੇ ਜਿਹੜੇ ਪਾਣੀ ਨਾਲ ਪ੍ਰਭਾਵਿਤ ਪਿੰਡ ਨੇ ਅੱਜ ਉਹਨਾਂ ਪਿੰਡਾਂ ਦੇ ਅੰਦਰ ਚਾਹੇ ਉਤਾਸ ਹੈ ਚਾਹੇ ਮਝੀਰੀਆਂ ਨੇ ਚਾਹੇ ਪੋਰਲਾ ਆ ਪੰਮਾ ਆ ਸੋ ਮੈਂ ਬਮਿਆਲ ਦੇ ਅੰਦਰ ਜਿਹੜਾ ਮੇਨ ਕਸਬਾ ਹੈ ਇਸ ਇਲਾਕੇ ਦਾ ਸਾਰੀ ਸਾਡੀ ਟੀਮ ਇੱਥੋਂ ਦੀ ਪੰਚਾਇਤ ਸਾਡੇ ਮੈਡੀਕਲ ਸਟਾਫ ਸਾਰਾ ਤੁਸੀਂ ਦੇਖਿਆ ਵੀ ਦਵਾਈਆਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਹਰ ਤੋਂ ਜਿਹੜੀ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ ਚਾਹੇ ਡਾਰੀ ਆਇਆ ਜਾਂ ਕੁਝ ਵੀ ਆ ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਚਤਨ ਕੀਤੇ ਜਾ ਰਿਹਾ ਹੈ ਅੱਜ ਤੋਂ ਇਹ ਹਿਬਿਆਨ ਜਿਹੜਾ ਆਰੰਭ ਹੋਇਆ ਇਹ ਆਨ ਵਾਲੇ 10 ਦਿਨਾਂ ਪਈ ਲਗਾਤਾਰ ਵਕ ਵਕ ਪਿੰਡਾਂ ਚੱਲੇਗਾ ਸੋ ਹਲਕੇ ਪੋਏ ਨੂੰ ਪੂਰੀ ਤਰ੍ਹਾਂ ਉਹਨਾਂ ਪਿੰਡਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਪਿਆ ਹੜਾਂ ਦਾ ਵਾਰਸ ਦਾ ਉਹਨਾਂ ਵਿੱਚ ਜਿਹੜਾ ਆ ਉਹ ਕਲੀਨ ਕਰਨ ਦੇ ਲਈ ਅੱਜ ਬਾਹਾਂ ਸਫਾਈ ਵਿਹਾਨ ਜਿਹੜਾ ਉਹ ਆਰੰਭ ਕੀਤਾ